बात हुआ मेन बात है हम लोग रात को सोया था सोने के बाद जो ऊपर से छत नीचे चला आया पूरा और बारिश बहुत जोर से हो रहा है बारिश हो रहा है तो हम लोग का बच्चे लोग पूरा ढक गया तो हम लोग खाली बच्चे लोग को ढूंढ रहा है बच्चा कहाँ है कहना पूरा दब गया दबाने के बाद हम लोग पूरा उसको घींच के उठा रहा मिट्टी से मिट्टी से निकल के सबको बाहर किया उसके बाद फिर डॉक्टर के पास वहीं बगल में लेके गया हम लोग साथ में बगल में साथ में लेने के बाद फिर दवाई ववाई लगाया सुई लगाया टीका लगाया सारे दवा लगा के बैंडेज करके तब लेके आया घर पे वहाँ से भी लेके आया फिर उसके बाद सिविल पे लेके आया साफ दिन तो पानी से वो कम कम ग्यारह बजे तक बारिश हो रहा है उसके बाद हम लोग को पानी आज जो आया है दो बजे से ज्यादा हम लोग को तकलीफ होने लगा कितने परिवार हम लोग उधर छह परिवार रहता है जख्मी हुआ आगा हम लोग का सात सात बंदे जख्मी हुए और एक बंदे ज्यादा मतलब सीरियस में ज्यादा उसका मुंह पूरा खत्म हो गया उसके जो लड़की है वो इतना तो पूरा मुंह जख्म हो गया कितने साल की वो कम से कम सोलह सत्रह साल की सोलह सत्रह साल की तो आया हाँ आया था हम लोग के पास जी काउंसिलर बिट्टू आया था हाँ उन्होंने वस... बस वही आया कोई नहीं आया हाँ सारे हगा वही आया डॉक्टर ऐसी बात हुई है हाँ सारे बात हुई जख्मी से पूरा डॉक्टर भी बोला बिटू साहब ने इलाज बोला इधर लेकर आया सारे सब कुछ ठीक है अभी कोई तकलीफ भी नहीं है कितना टाइम प्रशासन ने मस्त किया

फिर बाहर कट गए फिर फिर लेके प्राइवेट प्राइवेट डॉक्टर आया बिट्टू साहब अपना वो है, कहा तो से चलो, साड़ी मदद थी, की बल्ले वाली सी हां सोलह बंदे सात जख्मी ज्यादा घायल है खुद ही जैसे छत गिरा ना एक बंदे का तो दो चार परिवार के बाहर थे जो अंदर था उन लोगों को हम लोग बचाए हमारे कहने का के मतलब हम लोग झुग्गी झुग्गी में थे हमारा एक्स्ट्रा बनी पड़ी है और एक कमरा है तो जो कमरे में थे वो तो दब गए जो झुग्गी में थे वो बचाव हो गया क्योंकि हम लोग तो झुग्गी में कमरे पे नहीं तो हम दबेंगे कैसे अब उनको जैसे देखा कि उनका कमरा गिर गया तो हम लोग जाके उनको निकाला पहले सबसे पहले इमरजेंसी में गेट भी नहीं खुल रहा था तो गेट भी तोड़ के निकाला गया उनको ਕਿਆ ਉਹ ਜਗ੍ਹਾ ਦੇ ਲਾਅ ਕਿ ਆ ਬਹੁਤ ਬਹੁਤ ਖਰਾਬ ਹੈ ਅਭੀ ਸਹੀਏਗਾ ਦੇਖੇ ਸ਼ਾਸਨ ਕੀ ਔਰ ਸੇ ਕੋਈ ਆਇਆ ਆਪਸੇ ਨਹੀਂ ਕੋਈ ਨਹੀਂ ਹਾਂ ਹਾਂ ਕੌਂਸਲਰ ਆਇਆ ਬਿੱਟੂ ਭਾਈ ਇਹ ਦੇਖੋ ਅੱਜ ਸਵੇਰ ਦੇ ਟਾਈਮ ਇਹ ਜਿਹੜਾ ਆਪਣਾ ਹੀ ਏਰੀਆ ਉਹ ਦੁਕਵਾ ਵਾਰਡ ਨੰਬਰ 10 ਦੇ ਵਿੱਚ ਸ਼ਮਸ਼ਾਨ ਘੜ ਰੋਡ ਜਾਂਦੀ ਆ ਉੱਥੇ ਪਲਵਸੀ ਮਜ਼ਦੂਰ ਦੇ ਜਿਹੜੇ ਲਾਈਕ ਵਾਰਡ ਦਾ ਕੰਮ ਕਰਦੇ ਨੇ ਉੱਥੇ ਇਹ ਰਹਿੰਦੇ ਸੀ ਔਰ ਜਿਸ ਜਗ੍ਹਾ ਤੇ ਰਹਿੰਦੇ ਸੀ ਉਹਦਾਂ ਵੈਸੇ ਜੇ ਦੇਖਿਆ ਜਾਵੇ ਕੰਡੀਸ਼ਨ ਬਹੁਤ ਮਾੜੀ ਸੀ ਕਿਰਾਏ ਤੇ ਦਿੱਤੇ ਆ ਕੋਈ ਐਨਆਰਆਈ ਨੇ ਉਹਨਾਂ ਨੇ ਇਹਨਾਂ ਨੂੰ ਕਿਰਾਇਤੀ ਦਿੱਤੇ ਸੀ ਜਦੋਂ ਇਹ ਅਜੇ ਨਾਕਰਨਾ ਹੋਈ ਆ ਉਹ ਦੇਖਿਆ ਸੀ ਜਾ ਕੇ ਮੈਂ ਮੈਂ ਸਮਝ ਇਹਨਾਂ ਨੂੰ ਬੋਲ ਰਿਹਾ ਸੀ ਯਾਰ ਤੁਸੀਂ ਇਹ ਮਿਹਨਤ ਵੀ ਕਰਦੇ ਹੋ ਸਾਦਾ ਇਹਨਾਂ ਰੱਖਿਆ ਪਰ ਇਹਨਾਂ ਤਾਂ ਆਪਾਂ ਨੂੰ ਇੱਕ ਚੀਜ਼ ਨਜ਼ਰ ਆਉਂਦੀ ਆ ਕਹਿੰਦੇ ਸੀ ਕਿ ਅਸੀਂ ਮਕਾਨ ਮਾਲਕ ਨੂੰ ਕਈ ਵਾਰ ਬੋਲਿਆ ਆ ਹਰ ਉਸਨੇ ਨਹੀਂ ਕੀਤਾ ਤੂੰ ਮੈਂ ਕਿਸੀ ਉਹਦਾ ਕਾਇਆ ਕਿ ਉਹ ਦੇਣਾ ਸੀ ਸਾਨੂੰ ਕਾਸ ਦੇ ਅਸੀਂ ਪਿੰਡ ਦੇ ਜਗਰ ਕਾਇਆ ਉਹਨੂੰ ਦੇਣਾ ਇਹ ਵੀ ਚੇਂਜ ਕਰਾਓ ਚਲੋ ਫਿਰ ਵੀ ਉਹਦੇ ਨਾਲ ਮੈਂ ਤੁਹਾਨੂੰ ਦੱਸਦਾ ਕਿ ਜਾਨੀ ਨੁਕਸਾਨ ਹੋਣੋਂ ਬਚਾਓ ਹੋ ਸਕਦਾ ਸੀ ਵੱਡਾ ਬਸ ਸਾਡੇ ਬੱਚੇ ਸੀ ਫੈਮਲੀਆਂ ਵੱਡੀਆਂ ਐ ਇਹ ਉਹਦੇ ਨਾਲ ਹੀ نیچے ਇਹ ਜੇ ਪੰਜ ਸੱਤ ਫੁੱਟ ਨੀਵੇਂ ਖੇਤ ਨੇ ਜਿਹਦੇ ਵਿੱਚ ਆ ਝੋਨਾ ਵਗੈਰਾ ਲਗਾਇਆ ਇੰਨਾ ਪਾਣੀ ਆ ਜਾਂਦਾ ਉਹ ਵੀ ਇੱਕ ਕਾਰਨ ਸੀ ਇਹਦੇ ਡੇਰੇ ਪਰ ਫਿਰ ਵੀ ਕਾਫੀ ਬਚਾਅ ਹੋ ਗਿਆ ਫਿਰ ਅਸੀਂ ਸਾਰੇ ਪਹੁੰਚੇ ਇਹਨਾਂ ਨੂੰ ਲੈ ਕੇ ਸਿਵਲ ਹਸਪੀਟਲ ਲੈ ਕੇ ਆਈਆਂ ਇੱਥੇ ਇਹਨਾਂ ਸਾਰਿਆਂ ਦਾ ਜੋ ਵੀ ਫਸਟ ਸਟੇਟ ਵਗੈਰਾ ਮੈਡੀਕਲ ਹੋ ਸਕਦਾ ਸੀ ਕਿਸੇ ਦਾ ਸੀਟੀ ਸਕੈਨ ਆ ਜਾਂ ਐਕਸ-ਰੇ ਆ ਉਹ ਸਾਰੇ ਡਾਕਟਰ ਸਹਿਬਾਨ ਨੇ ਇਹ ਤਕਰੀਬਨ 8-9 ਜਾਣੇ ਆ ਪਿੱਛੇ ਫੈਮਲੀਆ ਨੇ ਇਹ ਉਹਨਾਂ ਦੇ ਬੱਚੇ ਨੇ ਕੋਈ ਇਸ ਤੋਂ ਉਹਨਾਂ ਦਾ ਕੋਈ ਪਿਤਾ ਆ ਕੋਈ ਮਾਤਾ ਆ ਛੋਟੇ ਬੱਚੇ ਵੀ ਨੇ 8-9 ਜਾਣੇ ਨੇ ਔਰ ਕੋਈ ਸੀਰੀਅਸ ਨਹੀਂ ਉਹ ਸੀਰੀਅਸ ਜ਼ਿਆਦਾ ਇੰਜਰੀ ਨਹੀਂ ਹੈ ਇੱਕ ਦੇ ਲੱਗਦਾ ਸੀ ਅਸੀਂ ਉਹ ਵੀ ਕਿਹਾ ਵੀ ਉਹ ਟਿੰਦੇ ਸੀ ਨਹੀਂ ਅਸੀਂ ਕਰਵਾਉਣੀ ਪਰ ਡਾਕਟਰ ਸਾਹਿਬ ਕਹਿੰਦੇ ਆਪਾਂ ਸੀਟੀ ਸਕੈਨ ਵੀ ਕਰਵਾ ਲੈਂਦੇ ਆ ਤੇ ਉਹਦੇ ਅਕੋਰਡਿੰਗ ਆਪਾਂ ਇਹਨਾਂ ਨੂੰ ਮੈਡੀਸਿਨ ਇਹ ਸਵੇਰੇ 3:30 4-5 ਵਜੇ ਦੀ ਗੱਲ ਹੈ ਪਾਲਿਆਂ ਵਾਲੀ ਛੱਤ ਸੀ ਇਹ ਬਾਲਿਆਂ ਵਾਲੀ ਬਹੁਤ ਪੁਰਾਣੀ ਔਰ ਜਿਵੇਂ ਪਤਾ ਨਹੀਂ ਉਹ ਕਿਵੇਂ ਇਹਨਾਂ ਵੀ ਬੀ ਬੰਦੇ ਮਿਹਨਤੀ ਹੁੰਦੇ ਆ ਇਹਨਾਂ ਨੂੰ ਹੁੰਦਾ ਵੀ ਸਾਨੂੰ ਰਹਿਣ ਲਈ ਮਿਲ ਜਾਏ ਪੱਕੇ ਹੁੰਦੇ ਆ ਰਾਤ ਨੂੰ ਆ ਕੇ ਸੌ ਜਾਂਦੇ ਨਹੀਂ ਇੰਨਾ ਪਤਾ ਲੱਗਦਾ ਨਾ ਪਰ ਉਹ ਹਾਲਾਤ ਨਹੀਂ ਸੀ ਉੱਥੇ ਰਹਿਣ ਨਾਲ ਇਹ ਪ੍ਰਵਾਸੀ ਲੋਕ ਨੇ ਇਹ ਪ੍ਰਵਾਸੀ ਨੇ ਜਿਆਦਾ ਲਾਈ ਬੰਗਾਲੀ ਨੇ ਅੱਲਾ ਜਿੱਦਾਂ ਕਰਾ ਚੋ ਆਪਾਂ ਕੋਰਾ ਵਗੈਰਾ ਜਿਹੜਾ ਚੱਕਦੇ ਨੇ ਉਹ ਕੰਮ ਕਰਦੇ ਆ ਹਾਂ ਉੱਥੇ ਲੋਕ ਲਈ ਕੰਮ ਕਰਦੇ ਨੇ ਕਾਫੀ ਦੇਰ ਤੋਂ ਨੇ ਪੁਰਾਣੇ ਨੇ ਕਦੀ ਕਿਸੇ ਜਗ੍ਹਾ ਤੇ ਰਹਿ ਲੈਂਦੇ ਕਦੀ ਕਿਸੇ ਦੀ ਆਪਣੀ ਜਗ੍ਹਾ ਨਹੀਂ ਹੈਗੀ ਇਹਨਾਂ ਦੀ ਕਿਰਾਏ ਤੇ ਰਹਿੰਦੇ ਨੇ ਪ੍ਰਸ਼ਾਸਨ ਵੱਲੋਂ ਕੌਣ ਕੌਣ ਇੱਥੇ ਆਇਆ ਸੀ ਮਤਲਬ ਪ੍ਰਸ਼ਾਸਨ ਤੋਂ ਅਸੀਂ ਉਦੋਂ ਹੀ ਸਾਰਿਆਂ ਨੂੰ ਕਹੀਏ ਜਾਣਕਾਰੀ ਜਾਂ ਜਦੋਂ ਮੈਂ ਹੀ ਆ ਗਿਆ ਇਹ ਸਾਰੇ ਸ਼ਹਿਰ ਚ ਵਾਪਸੀ ਲੱਗੇ ਨੇ ਮੇਰੀ ਗੱਲ ਹੋ ਗਈ ਸੀ ਅਫਸਰ ਸਾਹਿਬਾਨਾਂ ਵੀ ਏਸੀਪੀ ਸਾਹਿਬ ਨਾਲ ਵੀ ਐਸਡੀਐਮ ਸਾਹਿਬ ਤੇ ਹੁਣ ਹੋ ਕੇ ਵੀ ਗਏ ਆ ਉਹਨਾਂ ਨੂੰ ਉਸੇ ਵੇਲੇ ਜਾਣ ਕਰੇ ਉਹਨਾਂ ਨੇ ਦੱਸਿਆ ਸੀ ਵੀ ਕਿਸ ਚੀਜ਼ ਦੀ ਤੁਹਾਨੂੰ ਇਸ ਵੇਲੇ ਆ ਤੇ ਫਿਰ ਅਸੀਂ ਕਿਹਾ ਸੀ ਵੀ ਇਹਨਾਂ ਨੂੰ ਕਿਉਂ ਨਾ ਐਂਬੂਲੈਂਸ ਹੋ ਕਹਿੰਦੇ ਵੀ ਹਾਂਜੀ ਅਸੀਂ ਭੇਜ ਦਿੰਦੇ ਹਾਂ ਪਰ ਉਹ 108 ਤੇ ਕਾਲ ਕਰਕੇ ਐਂਬੂਲੈਂਸ ਆ ਗਈ ਐ ਅਸੀਂ ਦੋਨੋਂ ਫਿਰ ਅਸੀਂ ਲੈ ਗਏ ਉਸ ਆਸ਼ਨ ਤੇ ਨਾਲ ਹੀ ਇੱਕਦਮ ਕਰਦਾ ਹੁਣ ਵੀ ਤੁਸੀਂ ਦੇਖੋ ਐਸਜੀਐਮ ਸਾਹਿਬ ਹੋ ਕੇ ਗਏ ਆ ਵੀ ਕਿਸੇ ਚੀਜ਼ ਦੀ ਕੋਈ ਕਰ ਨਹੀਂ ਆ ਨੀ ਇਹ ਕੋਈ ਇਨਸੀਡੈਂਸ ਹੋਇਆ ਵਾ ਕਾਫੀ ਨੀ ਨੀ ਜਗ੍ਹਾ ਤੇ ਸੀ ਪਹਿਲੀ ਦੇ ਵਿੱਚ ਇਹਨਾਂ ਨੇ ਆਪਣੇ ਘਰ ਬਣਾਇਆ ਹੋਇਆ ਸੀ ਉਹ ਪਾਣੀ ਕਾਫੀ ਖੜਾ ਹੋਣ ਕਰਕੇ ਦੋ ਤਿੰਨ ਦਿਨ ਦਾ ਪਾਣੀ ਉੱਥੇ ਖੜਾ ਸੀ ਤੇ ਉਹ ਛੱਤ ਗਿਰੀ ਐ ਬਾਕੀ ਸਾਰਿਆਂ ਦਾ ਟ੍ਰੀਟਮੈਂਟ ਹੋ ਗਿਆ ਇੱਕ ਬੱਚੇ ਦਾ ਸੀਟੀ ਸਕੈਨ ਦੀ ਲੋੜ ਪਈ ਉਹ ਕਰਾ ਰਿਆ ਐ ਐਸੀ ਕੋਈ ਗੱਲ ਨਹੀਂ ਐ ਬੱਚਾ ਰਵਰ ਕਰ ਗਿਆ ਸਟੇਬਲ ਬਗਵਾਰਾ ਹਾਂ ਹਾਂ ਹੁਣੇ ਬਾਕੀ ਸਾਰੇ ਚੱਲੇ ਆ ਇੱਕ ਬੱਚੇ ਦੀ ਸੀਟੀ ਸਕੈਨ ਤੋਂ ਬਾਅਦ ਉਹਨੂੰ ਵੀ ਛੁੱਟੀ ਕਰ ਦੇਈਏ ਐਸੇ ਮਸ ਜਗ੍ਹਾ ਦੇ ਹਾਲਾਤ ਕੀ ਨੇ ਜਿੱਥੇ ਛੱਤ ਗਿਰੀ ਉਹ ਕਾਫੀ ਨੀਵੀਂ ਜਗ੍ਹਾ ਸੀ ਉੱਥੇ ਪਾਣੀ ਖੜਾ ਸੀ ਤਿੰਨ ਚਾਰ ਦਿਨ ਦਾ ਤੇ ਹੁਣ ਇਹਨਾਂ ਨੂੰ ਅਸੀਂ ਤੇ ਰਹਿਣ ਦਾ ਮੇਕਸ਼ਿਫਟ ਅਸੀਨ ਸਾਹਿਬ ਆ ਗਏ ਅਸੀਂ ਇਹਨਾਂ ਦਾ ਰਹਿਣ ਦਾ ਵੀ ਅਰੇ